ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਜਗਰਾਜ ਸਿੰਘ, ਪਿੰਡ ਪੂਨੀਆਂ ਦੇ ਸਾਰੀ ਸੰਗਤ ਸਾਡੀ, ਮੋਹਬਰ ਬੰਦੇ, ਮੇਰੇ ਭਰਾ ਵੱਡੇ ਛੋਟੇ। ਪਿੰਡ ਦੇ ਵਿੱਚ ਦੋ ਤਿੰਨ ਬੰਦੇ ਅਜੇ ਵੀ ਨਹੀਂ ਹਟਦੇ ਨਸ਼ਾ ਵੇਚਣ ਤੋਂ। ਪਹਿਲਾਂ ਵੀ ਇੱਕ ਦੋ ਵਾਰ ਨਾ ਦੇ ਦੇ ਕੇ ਆਏ ਉਹਨਾਂ ਨੂੰ। ਅੱਜ ਫੇਰ ਅਸੀਂ ਉਹਨਾਂ ਘਰੇ ਜਾ ਕੇ ਉਹਨਾਂ ਦੇ ਘਰੇ ਆ ਕੇ ਆਏ ਆ, ਲਾਸਟ ਵਾਰਨਿੰਗ ਦੇ ਕੇ ਆਏ। ਜੇ ਉਹਨਾਂ ਨੇ ਅੱਜ ਤੋਂ ਬਾਅਦ ਇਹ ਕੰਮ ਨਾ ਛੱਡਿਆ, ਫਿਰ ਅਸੀਂ ਲਿਖ ਕੇ ਦੇ ਕੇ ਆਵਾਂਗੇ ਚੌਂਕੀ ਦੇ ਵਿੱਚ, ਫਿਰ ਉੱਤੇ ਸਰਕਾਰ ਨੂੰ ਦੱਸਾਂਗੇ ਵੀ ਇਹਨਾਂ ਜਿਹੜੇ ਘਰ ਬਣਾਏ ਇਹਨਾਂ ਨੇ, ਇਹਨਾਂ ਘਰ ਢਾਏ ਜਾਣ, ਕਾਰਵਾਈ ਕੀਤੀ ਜਾਵੇ। ਨਸ਼ੇ ਤੋਂ ਸਾਰਾ ਕੰਮ ਚੱਲ ਰਿਹਾ। ਤੇ ਅੱਜ ਲਾਸਟ ਵਾਰਨਿੰਗ ਦੇ ਦੇ ਆਏ ਇਹਨਾਂ ਨੂੰ ਸਾਰੇ ਭਰਾ ਜਾ ਕੇ। ਜੇ ਅਜੇ ਵੀ ਇਹ ਆਪਣੀ ਹਰਕਤਾਂ ਤੋਂ ਬਾਜ਼ ਨਾ ਆਏ ਤੇ ਫਿਰ ਸਾਨੂੰ ਮਜਬੂਰਨ ਇਹ ਕਾਰਵਾਈ ਕੀਤੀ। ਸਾਡਾ ਜੀ ਨਹੀਂ ਕਰਦਾ ਕਾਰਵਾਈ ਕਰਨ ਨੂੰ, ਪਰ ਸਾਨੂੰ ਮਜਬੂਰਨ ਸਾਡੇ ਧੀਆਂ ਪੁੱਤ ਨੂੰ ਵੇਹਦੇਗਾ ਘਰ ਘਰ ਨਸ਼ਾ ਜਾਣ ਡਿਆ, ਅਸੀਂ ਮਜਬੂਰਨ ਸਾਨੂੰ ਇਹ ਕਾਰਵਾਈ ਕਰਾਉਣੀ ਪੈਣੀ ਆ। ਫਿਰ ਸਾਨੂੰ ਇਹ ਚੰਗਾ ਸਮਝਣ ਚਾਹੇ ਮਾੜਾ ਸਮਝਣ, ਅਸੀਂ ਅੱਜ ਲਾਸਟ ਵਾਰਨਿੰਗ ਨੂੰ ਦੇ ਆਏ ਆ। ਅੱਜ ਤੋਂ ਬਾਅਦ ਜੇ ਇਹ ਇਹ ਕੰਮ ਤੋਂ ਨਾ ਬਾਜ ਆਏ ਤੇ ਅਸੀਂ ਲਿਖ ਕੇ ਦੇ ਕੇ ਆਵਾਂਗੇ ਉੱਥੇ ਚੌਂਕੀ ਦੇ ਵਿੱਚ, ਸਰਕਾਰ ਨੂੰ ਆਖਾਂਗੇ ਫਿਰ ਆਹ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।